Dakuaan Da Munda ਤਿੰਨ ਆ ਰਹੀ ਹੈ, ਇਹ ਕਿੰਨੀ ਕੁ ਚੱਲੂਗੀ, ਕਿੰਨੀ ਕੁ ਡਾਲਰਾਂ ਵਾਂਗੂ ਜਾਂ ਹੁਣ ਪੌਂਡਾਂ ਦੇ ਵਿੱਚ ਜਾਊਗੀ ਬਾਈ?
ਇਹ ਸੋਨੇ ਤੇ ਜਾਊਗੀ ਗੱਲ ਹੁਣ, ਜਿਹੜਾ ਲੱਖ ਨੂੰ ਹੋ ਗਿਆ ਨਾ ਤੋਲਾ, ਇਹ ਗੱਲ ਉੱਤੇ ਜਾਊਗੀ।
ਜਿੱਦਾਂ ਮੈਂ ਪਹਿਲਾਂ ਗੱਲ ਕਰਾਂ, ਜਿੱਦਾਂ ਬਾਈ ਹੋਰਾਂ ਨੇ ਵੀ ਹੁਣ ਕਿਹਾ ਸੀਗਾ ਵੀ ਜਿਹੜੀਆਂ ਪਹਿਲਾਂ ਸੀਗੀਆਂ ਉਹ ਮੋਟੀਵੇਸ਼ਨਲ ਸਟੋਰੀਆਂ ਸੀਗੀਆਂ, ਰੀਅਲ ਸਟੋਰੀਆਂ ਸੀਗੀਆਂ, ਰੀਅਲ ਸਟੋਰੀ ਦੇ ਉੱਤੇ ਅਸੀਂ ਬੇਸਡ ਇੱਕ ਫਿਲਮਾਂ ਬਣਾਈਆਂ ਸੀਗੀਆਂ। ਹੁਣ ਫਿਕਸ਼ਨਲ ਆ ਰਹੀ ਆ।
ਵੀਰੇ ਬਿਲਕੁਲ, ਜਿਵੇਂ ਡਾਕੂਆਂ ਦਾ ਮੁੰਡਾ ਪਹਿਲੀ ਪਹਿਲੀ ਫਿਲਮ ਹੀ ਸ਼ੁਰੂ ਹੋਈ ਸੀ, ਚਲੋ ਉਹਦੇ 'ਚ ਵੀ ਲੋਕਾਂ ਲਈ ਮੈਸੇਜ ਸੀ, ਤੇ ਦੂਜੀ ਫਿਲਮ 'ਚ ਸੀਗਾ, ਤੀਜੀ ਫਿਲਮ 'ਚ ਵੀ ਬਿਲਕੁਲ ਸਿਸਟਮ ਦੇ ਖਿਲਾਫ ਫਿਲਮ ਬਣਾਈ ਹੈ, ਜੋ ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਫੀਲ ਕੀਤੀਆਂ ਜਾਂ ਕਿਤੇ ਨਾ ਕਿਤੇ ਆਪਣੇ ਆਸ-ਪਾਸ ਕਿਸੇ ਬੰਦੇ ਨੇ ਮਹਿਸੂਸ ਕੀਤੀਆਂ।
ਇੱਕ ਅੰਗਰੇਜ਼ਾਂ ਦੇ ਵਿੱਚ ਤੇਰਾਂ ਨੰਬਰ ਆ ਜਿਹੜਾ, ਉਹ ਬੜਾ ਸ਼ੁਭ ਮੰਨਿਆ ਜਾਂਦਾ, ਪਰ ਸਾਡੇ ਸੱਚੇ ਪਾਤਸ਼ਾਹ ਦਾ ਵਾਹਿਗੁਰੂ ਦਾ ਨੰਬਰ ਹੀ ਤੇਰਾਂ ਆ। ਤੇਰਾਂ ਛੇ ਨੂੰ ਤੁਸੀਂ ਰਿਲੀਜ਼ ਕਰ ਰਹੇ ਹੋ। ਪਹਿਲਾਂ ਤਾਂ ਇਹ ਤੁਸੀਂ ਮੈਨੂੰ ਲੱਗਦਾ ਸੱਚੇ ਪਾਤਸ਼ਾਹ ਦੀ ਦੇਣ ਹੀ ਮੰਨੋਗੇ ਫਿਰ ਤੇ ਵੀ ਹਾਂ ਸਾਡੇ ਤੇ ਸੱਚੀ ਦਿਮਾਗ ਦੇ ਵਿੱਚ ਆਇਆ ਵੀ ਤੇਰਾਂ ਤਰੀਕ ਰਿਲੀਜ਼ ਕਰਦੇ ਹਾਂ।
ਆਪਣੇ ਤਾਂ ਬਾਬਾ ਨਾਨਕ ਤਾਂ ਇਹੋ ਕਹਿ ਗਿਆ ਵੀ ਮਹੀਨੇ ਦੇ ਸਾਰੇ ਦਿਨ ਇੱਕ ਬਰਾਬਰ ਆ, ਤੁਸੀਂ ਬਾਬੇ ਦਾ ਨਾਂ ਲਓ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਸਾਰਾ ਟਾਈਮ।
ਸਾਰੀਆਂ ਹੀ ਖਤਰਨਾਕ ਫਿਲਮਾਂ ਕਰ ਰਹੇ ਹੋ, ਸਾਰੀਆਂ ਐਕਸ਼ਨ ਤੋੜ ਵਾਲੀਆਂ, ਵੀ ਇਹ ਇਹ ਇਸ ਦੇ ਪਿੱਛੇ ਕੀ ਸੀ ਨਾ? ਗਾਣਾ ਵੀ ਹੈ ਨਾ, ਅੱਖਾਂ ਬਿੱਲੀਆਂ ਨਾ ਕਰੇ ਵਸ਼ੀਕਾਰ ਨੂੰ, ਵੀ ਹਾਂ ਬੰਦਾ ਇਹ ਅੱਖਾਂ ਨਾਲ ਮਾਰ ਦੂਗਾ ਯਾਰ।
ਆਹੋ, ਬਸ ਬਸ ਬਸ, ਆਪਾਂ ਹਥਿਆਰ ਨਹੀਂ ਚੁੱਕਣੇ, ਆਪਾਂ ਅੱਖਾਂ ਨਾਲ ਚ- ਬਿਜਲੀਆਂ ਛੱਡਣੀਆਂ ਸ਼ਕਤੀਮਾਨ ਵਾਂਗੂ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਸੀਗਾ ਜਦੋਂ ਇਸ ਫਿਲਮ ਦੇ ਕੋਲ ਤੁਹਾਡੇ ਕੋਲ ਆਈ, ਸਕ੍ਰਿਪਟ ਪੜ੍ਹੀ, ਫਿਰ ਉਹ ਕਿੱਦਾਂ ਦਾ ਮਹਿਸੂਸ ਸੀਗਾ ਅੰਦਰਲਾ?
ਇਹ ਲੱਗਿਆ ਹੀ ਨਹੀਂ ਵੀ ਮੈਂ, ਕਿਉਂਕਿ ਮਾਰਕੋ ਫਿਲਮ ਵੇਖੀ ਸੀ ਥੋੜ੍ਹੇ ਦਿਨ ਪਹਿਲਾਂ ਹੀ ਰਿਲੀਜ਼ ਹੋਣ ਤੋਂ ਕਬੀਰ ਵੀਰੇ ਦੀ, ਤੇ ਮੈਨੂੰ ਇਹ ਲੱਗਿਆ ਨਹੀਂ ਯਾਰ ਵੀ ਇਹ ਉਹ ਫਿਲਮ ਦਾ ਐਕਟਰ ਇਹਦੇ 'ਚ ਮੇਰੇ ਨਾਲ ਬੈਠਾ ਹੈ, ਉਹ ਕਰ ਰਿਹਾ, ਮਤਲਬ ਇੰਨੇ ਹੰਬਲ ਬੰਦੇ ਨੇ। ਮੈਂ ਦੇਵ ਵੀਰੇ ਨੂੰ ਇੰਨੀਆਂ ਫਿਲਮਾਂ 'ਚ ਪਹਿਲਾਂ ਵੇਖਿਆ, ਮੇਰਾ ਮਤਲਬ ਇਹ ਹੁਣ ਕੰਮ ਵੈਸੇ ਡਾਕੂ ਦਾ ਮੁੰਡਾ ਪਹਿਲੀ ਦਾ ਮੈਂ ਪਾਰਟ ਸੀ, ਪਰ ਕਿਤੇ ਨਾ ਕਿਤੇ ਉਹ ਮੈਂ ਹੋਰ ਗਰੁੱਪ ਦਾ ਪਾਰਟ ਸੀ, ਮੇਰਾ ਨਾਲ ਨਾ ਕੋਈ ਕਨਵਰਸੇਸ਼ਨ ਹੋਈ, ਨਾ ਕਦੇ ਗੱਲਬਾਤ ਹੋਈ, ਨਾ ਉਹਦਾ ਸ਼ੂਟ ਕੀਤਾ।
ਆਪਾਂ ਡੀ ਡੀ ਐਮ ਪਹਿਲੀ ਸੀ ਜਿਹੜੀ ਡਾਕੂਆਂ ਦਾ ਮੁੰਡਾ, ਉਹ ਇੱਕ ਉਹਨੇ ਲੈਵਲ ਸੈੱਟ ਕੀਤਾ ਸੀਗਾ ਦੇਵ ਬਾਈ ਹੋਰਾਂ ਦਾ ਵੀ ਵੀ ਯਾਰ ਹਾਂ ਇਹ ਬੰਦਾ ਆ ਕਰੈਕਟਰ ਨੂੰ ਤੋੜ ਕੇ ਵੀ ਲੋਕਾਂ ਤੱਕ ਪਹੁੰਚਾ ਹੀ ਦਿੰਦਾ ਵੀ ਹਾਂ ਯਾਰ ਇਹ ਗੱਲ ਸੀਗੀ।
ਹਾਂਜੀ
ਅਤੇ ਉਹ ਆਪਣੇ ਆਪ ਵਿੱਚ ਨਰਵਸ ਸੀਗੇ, ਨਰਵਸਨੈਸ ਵੀ ਹਾਂ ਵੀ ਲੋਕਾਂ ਨੂੰ ਯਾਰ ਪਸੰਦ ਆਵੇ, ਇੱਦਾਂ ਦਾ ਆਪਾਂ ਆਪਣਾ ਦਿਲ ਲਾ ਕੇ ਕੰਮ।
ਨਹੀਂ, ਅਸਲ 'ਚ ਮੈਨੂੰ ਐਂ ਲੱਗਦਾ ਵੀ ਜੇ ਆਪਾਂ ਵੈਲ ਪ੍ਰੀਪੇਅਰਡ ਹੋ ਕੇ ਜਾਂਦੇ, ਜਿਵੇਂ ਜਦੋਂ ਆਪਾਂ ਸਕੂਲ 'ਚ ਹੁੰਦੇ ਨਾ, ਸਕੂਲ ਕਾਲਜ ਜਦੋਂ ਪੇਪਰ ਹੁੰਦੇ ਆ, ਜੇ ਤਾਂ ਆਪਾਂ ਸਾਰੀ ਤਿਆਰੀ ਕੀਤੀ ਹੋਵੇ ਤਾਂ ਆਪਾਂ ਆਰਾਮ ਨਾਲ ਟੈਨਸ਼ਨ ਫਰੀ ਹੋ ਕੇ ਜਾਂਦੇ।
ਹੂੰ।
ਹੁਣ ਜੇ ਮੇਰੇ ਵਰਗਾ ਸਵੇਰੇ ਉੱਠ ਕੇ ਛੇ ਵਜੇ ਕਿਤਾਬ ਖੋਲ੍ਹਦਾ ਸੀ, ਅੱਠ ਵਜੇ ਪੇਪਰ ਆ, ਸਾਢੇ ਸੱਤ ਵਜੇ ਤੱਕ ਪੜ੍ਹ ਕੇ ਫਿਰ ਜਾਣਾ, ਮੈਂ ਤਾਂ ਡਰ ਕੇ ਜਾਣਾ, ਰਾਈਟ? ਅਤੇ ਮਾਝੇ ਵਾਲਿਓ ਪਾ ਦਿਓ ਗਾਹ, ਭਰ ਦਿਓ ਸਕਰੀਨਾਂ 'ਤੇ, ਆ ਜਿਓ ਡਿਆ ਡਿਆ, ਬਾਅਦ 'ਚ ਕਰਾਂਗੇ ਆਪਾਂ। ਇਹਦੇ 'ਚ ਆਪਾਂ ਪੰਜਾਬੀ ਫਿਲਮ ਹੈ, ਸਾਰੇ ਜ਼ੋਨ ਦੀ ਫਿਲਮ ਹੈ, ਪਰ ਤੁਸੀਂ ਮੇਰੇ ਏਰੀਏ ਲਈ ਜ਼ਰੂਰ ਵੇਖਿਓ ਫਿਲਮ।
ਸਿੱਧੂ ਹੋਰਾਂ ਦਾ ਇੱਕ ਗਾਣਾ ਮੈਨੂੰ ਬੜਾ ਚੇਤੇ ਆਉਂਦਾ, ਉਸ ਗਾਣੇ ਦੇ ਕੁਝ ਬੋਲ ਇੱਦਾਂ ਨੇ ਕਿ ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ। ਇਸ ਗਾਣੇ ਤੋਂ ਇੱਕ ਫਿਲਮ ਬੜੀ ਮਸ਼ਹੂਰ ਹੋਈ ਸੀਗੀ ਅਤੇ ਉਸ ਫਿਲਮ ਦੇ ਜੇਕਰ ਮੈਂ ਗੱਲ ਕਰਾਂ ਕਿਰਦਾਰਾਂ ਦੀ ਤਾਂ ਉਹ ਕਿਰਦਾਰ ਹੀ ਬੜੇ ਮਸ਼ਹੂਰ ਨੇ। ਦੇਵ ਖਰੋੜ ਬਾਈ ਸੀਗੇ ਉਸ ਫਿਲਮ ਦੇ ਵਿੱਚ ਅਤੇ ਉਸ ਫਿਲਮ ਦਾ ਜਿਹੜਾ ਸੀਕੁਅਲ ਪਾਰਟ, ਤੀਜਾ ਪਾਰਟ ਆ, ਉਹ ਆਉਣ ਵਾਲਾ ਛੇਤੀ ਸਿਨੇਮਾ ਘਰਾਂ ਦੇ ਵਿੱਚ। ਸੋ ਕਿਰਦਾਰ ਜਿਹੜੇ ਹੁੰਦੇ ਨੇ ਉਹ ਫਿਲਮਾਂ ਨੂੰ ਇੱਕ ਬਰਾਈਟ ਬਣਾਉਂਦੇ ਨੇ, ਯਾਨੀ ਕਿ ਉਹ ਸੋਹਣਾ ਬਣਾਉਂਦੇ ਨੇ। ਸੋ ਕਿਰਦਾਰਾਂ ਦੇ ਵਿੱਚੋਂ ਇੱਕ ਬਾਈ ਹੋਰੀ ਕਿਰਦਾਰ ਆਪਣੇ ਨਾਲ ਮੌਜੂਦ ਨੇ ਅੱਜ, ਕਵੀ ਸਿੰਘ ਵੀਰਾ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਹੈ, ਇਹ ਕਿੰਨੀ ਕੁ ਚੱਲੂਗੀ, ਕਿੰਨੀ ਕੁ ਡਾਲਰਾਂ ਵਾਂਗੂ ਜਾਂ ਹੁਣ ਪੌਂਡਾਂ ਦੇ ਵਿੱਚ ਜਾਊਗੀ? ਬਾਈ, ਸਭ ਤੋਂ ਪਹਿਲਾਂ ਤੇ ਸਵਾਗਤ ਹੈ ਤੁਹਾਡਾ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਹਾਂ, ਮੈਂ ਜਿੱਦਾਂ ਕਿਹਾ ਵੀ ਇਹ ਪਹਿਲਾਂ ਡਾਲਰਾਂ ਦੇ ਵਿੱਚ ਆਏ ਤੁਸੀਂ, ਹੁਣ ਡਾਲਰਾਂ ਦੇ ਰੇਟ ਵੀ ਵੱਧ ਗਈ, ਹੁਣ ਪੌਂਡਾਂ ਦੇ ਵਿੱਚ ਚੱਲਣ ਦੀ ਮੈਨੂੰ ਲੱਗਦਾ ਗੱਲ। ਦੱਸੋ।
ਇਹ ਸੋਨੇ 'ਤੇ ਜਾਊਗੀ ਗੱਲ ਹੁਣ, ਜਿਹੜਾ ਲੱਖ ਨੂੰ ਹੋ ਗਿਆ ਨਾ ਤੋਲਾ, ਇਹ ਗੱਲ ਉੱਤੇ ਜਾਊਗੀ।
ਅੱਛਾ ਅੱਛਾ ਬਾਈ, ਪਹਿਲਾਂ ਤੇ ਸਭ ਤੋਂ ਪਹਿਲਾਂ ਤੇ ਬਾਈ ਇਹ ਜਦੋਂ ਆਪਾਂ ਫਿਲਮ ਕਰਦੇ ਹਾਂ ਤੇ ਉਹ ਨਾ ਲੋਕਾਂ ਨੂੰ ਪਹਿਲੀ ਹਿੱਟ ਦੇਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਹਾਂ
ਪਹਿਲੀ ਹਿੱਟ ਹੁੰਦੀ ਹੈ, ਦੂਜੀ ਸੁਪਰ ਹਿੱਟ ਹੁੰਦੀ ਹੈ, ਹੁਣ ਤੀਜੀ ਫਿਰ ਬਲੋਕਬਸਟਰ ਅਸੀਂ ਕਹਿ ਦਈਏ।
ਬਿਲਕੁਲ ਵੀਰੇ, ਬਾਕੀ ਤਾਂ ਚਲੋ ਸਾਰਾ ਆਡੀਅੰਸ ਦੇ ਹੱਥ ਹੁੰਦਾ ਹੈ, ਪਰ ਅਸੀਂ ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡੀ।
ਜੀ
ਨਾ ਸਟੋਰੀ ਲਿਖਣ 'ਚ ਕੋਈ ਕਮੀ ਰਹੀ ਹੈ, ਨਾ ਉਹਨੂੰ ਡਾਇਰੈਕਟ ਕਰਨ 'ਚ, ਨਾ ਐਕਟ ਕਰਨ 'ਚ, ਨਾ ਹੁਣ ਜਿਵੇਂ ਐਡੀਟਿੰਗ 'ਤੇ ਕੰਮ ਚੱਲ ਰਿਹਾ, ਬੀ ਜੀ ਐਮ 'ਤੇ ਚੱਲ ਰਿਹਾ, ਟੀਜ਼ਰ ਸਾਂਝਾ ਕਰਤਾ ਸੀ, ਤੁਸੀਂ ਵੇਖ ਲਿਆ।
ਜੀ ਜੀ।
ਅਤੇ ਮੈਨੂੰ ਲੱਗਦਾ ਵੀ ਚਲੋ ਉਹ ਬਾਕੀ ਤਾਂ ਚਲੋ ਆਡੀਅੰਸ ਦੇ ਹੱਥ ਹੁੰਦਾ, ਪਰ ਸਾਡੇ ਵੱਲੋਂ ਕਮੀ ਕੋਈ ਨਹੀਂ ਹੈ ਉਹਦੇ 'ਚ।
ਅੱਛਾ ਬਾਈ, ਜਿੱਦਾਂ ਮੈਂ ਪਹਿਲਾਂ ਗੱਲ ਕਰਾਂ, ਜਿੱਦਾਂ ਬਾਈ ਹੋਰਾਂ ਨੇ ਵੀ ਹੁਣ ਕਿਹਾ ਸੀਗਾ ਵੀ ਜਿਹੜੀਆਂ ਪਹਿਲਾਂ ਸੀਗੀਆਂ ਉਹ ਮੋਟੀਵੇਸ਼ਨਲ ਸਟੋਰੀਆਂ ਸੀਗੀਆਂ, ਰੀਅਲ ਸਟੋਰੀਆਂ ਸੀਗੀਆਂ, ਰੀਅਲ ਸਟੋਰੀ ਦੇ ਉੱਤੇ ਅਸੀਂ ਬੇਸਡ ਇੱਕ ਫਿਲਮਾਂ ਬਣਾਈਆਂ ਸੀਗੀਆਂ। ਹੁਣ ਫਿਕਸ਼ਨਲ ਆ ਰਹੀ ਆ, ਪਰ ਇੱਕ ਮੈਸੇਜ ਜ਼ਰੂਰ ਹੁੰਦਾ, ਜਿਵੇਂ ਡਾਕੂਆਂ ਦੇ ਮੁੰਡੇ ਇੱਕ ਦੇ ਵਿੱਚ ਸੀਗੇ, ਟੂ ਦੇ ਵਿੱਚ ਸੀਗਾ, ਹੁਣ ਤੀਜੇ ਦੇ ਵਿੱਚ ਅਜਿਹਾ ਕੀ ਖਾਸ ਹੋਊਗਾ, ਜਾਂ ਫਿਰ ਲੋਕਾਂ ਦੇ ਉੱਤੇ ਵਿਸ਼ਵਾਸ ਹੀ ਇੰਨਾ ਹੈ ਇਸ ਫਿਲਮ ਦਾ ਵੀ ਹਾਂ ਵੀ ਇਹ ਆ ਹੀ ਜਾਣਗੇ ਲੋਕ?
ਵੀਰੇ ਬਿਲਕੁਲ, ਜਿਵੇਂ ਡਾਕੂਆਂ ਦਾ ਮੁੰਡਾ ਪਹਿਲੀ ਪਹਿਲੀ ਫਿਲਮ ਹੀ ਸ਼ੁਰੂ ਹੋਈ ਸੀ, ਚਲੋ ਉਹਦੇ 'ਚ ਵੀ ਲੋਕਾਂ ਲਈ ਮੈਸੇਜ ਸੀ, ਅਤੇ ਦੂਜੀ ਫਿਲਮ 'ਚ ਸੀਗਾ, ਤੀਜੀ ਫਿਲਮ 'ਚ ਵੀ ਬਿਲਕੁਲ ਸਿਸਟਮ ਦੇ ਖਿਲਾਫ ਫਿਲਮ ਬਣਾਈ ਹੈ, ਜੋ ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਫੀਲ ਕੀਤੀਆਂ ਜਾਂ ਕਿਤੇ ਨਾ ਕਿਤੇ ਆਪਣੇ ਆਸ-ਪਾਸ ਕਿਸੇ ਬੰਦੇ ਨੇ ਮਹਿਸੂਸ ਕੀਤੀਆਂ, ਉਹਦੇ ਖਿਲਾਫ ਇਹ ਫਿਲਮ ਬੋਲਦੀ ਹੈ ਅਤੇ ਹੈ ਬਿਲਕੁਲ ਐਂਟਰਟੇਨਮੈਂਟ ਦੀ ਫਿਲਮ, ਐਂਟਰਟੇਨਿੰਗ ਐਂਟਰਟੇਨਿੰਗ ਫਿਲਮ ਹੈ ਸਾਡੀ।
ਜੀ। ਹਾਂਜੀ।
ਉਹਨੂੰ ਕਹਿਣ ਦਾ ਨਜ਼ਰੀਆ ਐਂਟਰਟੇਨਿੰਗ ਹੈ ਸਾਡਾ, ਜੋ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਜੋ ਪਹਿਲਾਂ ਵੀ ਵੀਰੇ ਨੇ ਜਿੰਨੀਆਂ ਫਿਲਮਾਂ ਕੀਤੀਆਂ, ਸਾਰੀਆਂ ਫਿਲਮਾਂ 'ਚ ਕੋਈ ਨਾ ਕੋਈ ਮੈਸੇਜ ਰਿਹਾ।
ਅੱਛਾ ਬਾਈ, ਮੈਨੂੰ ਨਾ ਇੱਕ ਗੱਲ ਬੜੀ ਇੰਟਰਸਟਿੰਗ ਲੱਗਦੀ ਪਈ ਹੈ ਤੁਹਾਡੀ ਫਿਲਮ ਦੀ। ਇੱਕ ਅੰਗਰੇਜ਼ਾਂ ਦੇ ਵਿੱਚ ਤੇਰਾਂ ਨੰਬਰ ਆ ਜਿਹੜਾ, ਉਹ ਬੜਾ ਸ਼ੁਭ ਮੰਨਿਆ ਜਾਂਦਾ, ਪਰ ਸਾਡੇ ਸੱਚੇ ਪਾਤਸ਼ਾਹ ਦਾ ਵਾਹਿਗੁਰੂ ਦਾ ਨੰਬਰ ਹੀ ਤੇਰਾਂ ਆ, ਅਤੇ ਤੇਰਾਂ ਛੇ ਨੂੰ ਤੁਸੀਂ ਰਿਲੀਜ਼ ਕਰ ਰਹੇ ਹੋ।
ਹਾਂਜੀ, ਤੇਰਾਂ ਬਿਲਕੁਲ ਜੀ, ਬਿਲਕੁਲ
ਪਹਿਲਾਂ ਤਾਂ ਇਹ ਤੁਸੀਂ ਮੈਨੂੰ ਲੱਗਦਾ ਸੱਚੇ ਪਾਤਸ਼ਾਹ ਦੀ ਦੇਣ ਹੀ ਮੰਨੋਗੇ ਫਿਰ ਤੇ ਵੀ ਹਾਂ ਸਾਡੇ ਤੇ ਸੱਚੀ ਦਿਮਾਗ ਦੇ ਵਿੱਚ ਆਇਆ ਵੀ ਤੇਰਾਂ ਤਰੀਕ ਰਿਲੀਜ਼ ਕਰਦੇ ਆ।
ਬਿਲਕੁਲ ਵੀਰੇ, ਬਾਬੇ ਨਾਨਕ ਤੋਂ ਉੱਤੇ ਤਾਂ ਅਸੀਂ ਇਸੇ ਧਰਤੀ 'ਤੇ ਜਨਮ ਲਿਆ, ਅਸੀਂ ਸਾਰੇ ਉਸੇ 'ਚ ਹੀ ਰਹੇ ਹਾਂ, ਤੇਰਾ ਤੇਰਾ ਕਰਕੇ ਹੁਣ ਤੱਕ ਅਸੀਂ ਕਰਦੇ ਆ ਰਹੇ ਹਾਂ, ਹੈ ਨਾ।
ਹਾਂਜੀ। ਹਾਂਜੀ।
ਅਤੇ ਇਹ ਤਾਂ ਚਲੋ ਵੈਸਟ ਕਲਚਰ ਹੈ ਜਿਹਦੇ 'ਚ ਤੇਰਾਂ ਨੂੰ ਅਸ਼ੁੱਭ ਨੰਬਰ ਮੰਨਦੇ, ਪਤਾ ਨਹੀਂ ਲੂਸੀਫਰ ਦਾ ਕਹਿੰਦੇ, ਕੀ ਕਹਿੰਦੇ ਕੀ ਨਹੀਂ ਕਹਿੰਦੇ। ਆਪਾਂ ਉਹਦੇ 'ਚ ਨਾ ਕਦੇ ਕੋਈ ਯਕੀਨ ਕੀਤਾ। ਆਪਣੇ ਤਾਂ ਬਾਬਾ ਨਾਨਕ ਤਾਂ ਇਹੋ ਕਹਿ ਗਿਆ ਵੀ ਮਹੀਨੇ ਦੇ ਸਾਰੇ ਦਿਨ ਇੱਕ ਬਰਾਬਰ ਆ, ਤੁਸੀਂ ਬਾਬੇ ਦਾ ਨਾਂ ਲਓ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਸਾਰਾ ਟਾਈਮ। ਅਤੇ ਉਹਦੇ 'ਚ ਤੇਰਾਂ ਵੀ ਆਉਂਦਾ, ਮੈਂ ਕਹਾਂ ਇਹ ਅਸ਼ੁੱਭ ਹੈ, ਇਹਦੇ 'ਚ ਮੈਂ ਨਹੀਂ ਇਹ ਚੀਜ਼ ਕਰਨੀ, ਤਾਂ ਉਹ ਤਾਂ ਗਲਤ ਹੈ।
ਹਾਂਜੀ।
ਸੋ ਇਹਦੇ 'ਚ ਆਪਾਂ ਯਕੀਨ ਕਰਦੇ ਨਹੀਂ।
ਅੱਛਾ ਹਾਂਜੀ ਬਈ, ਇੱਕ ਨਾ ਤੁਹਾਡੀ ਹੋਰ ਮੈਂ ਤੁਹਾਡੇ ਤੁਹਾਡੇ ਇੱਕ ਸੀਕੁਐਂਸ ਦੱਸਦਾ ਤੁਹਾਡੀ।
ਅਤੇ
ਤੁਸੀਂ ਸੈਕਟਰ ਸਤਾਰਾਂ ਕੀਤੀ ਇੱਕ ਮੂਵੀ, ਇੱਕ ਰੋਡੇ ਕਾਲਜ ਕੀਤੀ, ਡੀ ਡੀ ਐਮ ਥ੍ਰੀ ਕੀਤੀ ਨਾ ਟੂ ਕੀਤੀ ਪਹਿਲਾਂ, ਅਤੇ ਉਹ ਸਾਰੀਆਂ ਹੀ ਖਤਰਨਾਕ ਫਿਲਮਾਂ ਕਰ ਰਹੇ ਹੋ, ਸਾਰੀਆਂ ਐਕਸ਼ਨ ਤੋੜ ਵਾਲੀਆਂ। ਵੀ ਇਹ ਇਹ ਇਸ ਦੇ ਪਿੱਛੇ ਕੀ ਸੀਨ ਆ? ਜਾਂ ਫਿਰ ਡਾਇਰੈਕਟਰ ਨੂੰ ਐਂ ਪਤਾ ਲੱਗ ਜਾਂਦਾ ਵੀ ਯਾਰ ਇਹ ਬੰਦਾ ਲੜਨ ਯੋਗ ਹੈਗਾ, ਇਹਨੂੰ ਬੁਲਾ ਲਓ?
ਇਹ ਨਹੀਂ, ਇਹ ਵੀ ਲਾ ਲਓ, ਚਲੋ ਇਹ 'ਚ ਵੈਸੇ ਮੇਰਾ ਕਰੈਕਟਰ, ਇਹਦੇ 'ਚ ਮੇਰਾ ਕਾਮੇਡੀ ਕਰੈਕਟਰ ਹੈ, ਇਹ 'ਚ ਮੈਂ ਕਾਮੇਡੀ ਕਰ ਰਿਹਾ।
ਜੀ।
ਪਰ ਇਸ ਤੋਂ ਇਲਾਵਾ ਵੀ ਹੋਰ ਵੀ, ਜਿਵੇਂ ਮੈਂ ਮੇਰੀ ਲਾਸਟ ਫਿਲਮ ਰਿਲੀਜ਼ ਹੋਈ ਸੀ ਤਬਾਹ, ਤਬਾਹ ਫਿਲਮ ਕੀਤੀ ਹੈ, ਰਾਈਟ।
ਹਾਂ ਹਾਂ, ਤਬਾਹ ਮੂਵੀ ਮੈਂ ਸੌਰੀ ਭੁੱਲ ਗਿਆ, ਉਹਦੇ ਵਿੱਚ ਵੀ ਮੈਂ ਦੇਖਿਆ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਉਹੀ ਹੈ। ਚਲੋ ਜੇ ਉਹ ਗੱਲ ਤਾਂ ਉਹ ਹੈ ਹੀ ਹੈ ਵੀ ਜਿੱਥੇ ਜਿੱਥੇ ਜਦੋਂ ਡਾਇਰੈਕਟਰ ਕਾਸਟ ਕਰਦਾ ਹੈ, ਜਦੋਂ ਐਕਟਰਸ ਨੂੰ ਵੇਖਦਾ, ਜਿੱਥੇ ਲੱਗਦਾ ਉਹਨੂੰ ਲੋੜ ਹੈ। ਹਾਂ, ਲੱਗਦਾ ਮੈਨੂੰ ਕੋਈ ਬੰਦੇ ਕਹਿੰਦੇ ਬੰਦੇ ਕਟਾਉਣ ਕਿਤੇ ਮੇਰੇ ਕੋਲ ਕਟਵਾ ਲੈਣ ਸ਼ਾਇਦ ਅੱਗੇ ਜਾ ਕੇ, ਇਹਦੇ ਜਦੋਂ ਮੈਂ ਕਾਮੇਡੀ ਕਰ ਰਿਹਾ ਜੀ।
ਅੱਛਾ, ਕਿਤੇ ਉਹ ਮੈਂ ਕਿਹਾ ਇੱਕ ਗਾਣਾ ਵੀ ਹੈ ਨਾ, ਅੱਖਾਂ ਬਿੱਲੀਆਂ ਨਾ ਕਰੇ ਵਸ਼ੀਕਾਰ ਨੂੰ, ਵੀ ਹਾਂ ਬੰਦਾ ਇਹ ਅੱਖਾਂ ਨਾਲ ਮਾਰ ਦੂਗਾ ਯਾਰ।
ਆਹੋ, ਬਸ ਬਸ ਬਸ, ਆਪਾਂ ਹਥਿਆਰ ਨਹੀਂ ਚੁੱਕਣੇ, ਆਪਾਂ ਅੱਖਾਂ ਨਾਲ ਚ ਬਿਜਲੀਆਂ ਛੱਡਣੀਆਂ ਸ਼ਕਤੀਮਾਨ ਵਾਂਗੂ।
ਬਈ ਦੇਵ ਬਾਈ ਹੋਰਾਂ ਦੀ ਗੱਲ ਦੱਸੋ ਪਹਿਲਾਂ ਤਾਂ।
ਹਾਂ
ਇੱਕ ਤਾਂ ਜਦੋਂ ਵੱਡੇ ਐਕਟਰ ਹੁੰਦੇ ਨੇ ਫਿਲਮ ਦੇ ਵਿੱਚ ਤੇ ਇੱਕ ਵੱਡੇ ਭਰਾਵਾਂ ਵਾਂਗ ਡੀਲ ਵੀ ਹੁੰਦਾ ਹੈ। ਹੁਣ ਇਸ ਫਿਲਮ ਦੇ ਵਿੱਚ ਤੇ ਸਾਨੂੰ ਦੁਹਾਨ ਸਾਹਿਬ ਵੀ ਮਿਲ ਰਹੇ ਨੇ ਦੇਖਣ ਨੂੰ, ਕਿੱਦਾਂ ਦਾ ਮਹਿਸੂਸ ਹੋ ਰਿਹਾ ਸੀਗਾ ਜਦੋਂ ਇਸ ਫਿਲਮ ਦੇ ਕੋਲ ਤੁਹਾਡੇ ਕੋਲ ਆਈ, ਸਕ੍ਰਿਪਟ ਪੜ੍ਹੀ, ਫਿਰ ਉਹ ਕਿੱਦਾਂ ਦਾ ਮਹਿਸੂਸ ਸੀਗਾ ਅੰਦਰਲਾ?
ਜੀ ਵੀਰੇ, ਪਹਿਲਾਂ ਤਾਂ ਅ, ਅਸਲ 'ਚ ਜਦੋਂ ਅਸੀਂ ਪੜ੍ਹਦੇ ਹਾਂ ਫਿਲਮ ਨਾ, ਪੜ੍ਹਦੇ ਹਾਂ, ਅੱਛਾ ਦੇਵ ਵੀਰਾ ਕਰ ਰਿਹਾ, ਕਬੀਰ ਵੀਰਾ ਕਰ ਰਿਹਾ, ਉਦੋਂ ਨਹੀਂ ਪਤਾ ਲੱਗਦਾ। ਜਦੋਂ ਸੈੱਟ 'ਤੇ ਜਾਂਦੇ ਹਾਂ ਨਾ, ਔਰ ਸੈੱਟ 'ਤੇ ਜਾ ਕੇ ਜਿਵੇਂ ਸੈੱਟ 'ਤੇ ਅਸੀਂ ਸ਼ੂਟ ਕਰਦੇ ਹਾਂ, ਜਿਵੇਂ ਹੁਣ ਆਪਾਂ ਸਾਰਾ ਇੱਥੇ ਮਾਹੌਲ ਚੱਲ ਰਿਹਾ, ਇੱਦਾਂ ਹੀ ਸੈੱਟ 'ਤੇ ਮਾਹੌਲ ਹੁੰਦਾ, ਐਕਟਰ ਵੀ ਬੈਠੇ ਆ ਉੱਥੇ, ਬਾਕੀ ਕਰੂ ਵਾਲੇ ਵੀ ਬੈਠੇ ਆ।
ਹੂੰ
ਉੱਥੇ ਲੱਗਿਆ ਹੀ ਨਹੀਂ ਵੀ ਮੈਂ, ਕਿਉਂਕਿ ਮਾਰਕੋ ਫਿਲਮ ਵੇਖੀ ਸੀ ਥੋੜ੍ਹੇ ਦਿਨ ਪਹਿਲਾਂ ਹੀ ਰਿਲੀਜ਼ ਹੋਣ ਤੋਂ ਕਬੀਰ ਵੀਰੇ ਦੀ, ਅਤੇ ਮੈਨੂੰ ਇਹ ਲੱਗਿਆ ਨਹੀਂ ਯਾਰ ਵੀ ਇਹ ਉਹ ਫਿਲਮ ਦਾ ਐਕਟਰ ਇਹਦੇ 'ਚ ਮੇਰੇ ਨਾਲ ਬੈਠਾ ਹੈ, ਉਹ ਕਰ ਰਿਹਾ।
ਹੂੰ ਹੂੰ
ਮਤਲਬ ਇੰਨੇ ਹੰਬਲ ਬੰਦੇ ਨੇ। ਜਾਂ ਦੇਵ ਵੀਰੇ ਨੂੰ ਇੰਨੀਆਂ ਫਿਲਮਾਂ 'ਚ ਪਹਿਲਾਂ ਵੇਖਿਆ ਮੇਰਾ ਮਤਲਬ ਇਹ ਹੁਣ ਕੰਮ ਵੈਸੇ ਡਾਕੂ ਦਾ ਮੁੰਡਾ ਪਹਿਲੀ ਦਾ ਮੈਂ ਪਾਰਟ ਸੀ, ਪਰ ਕਿਤੇ ਨਾ ਕਿਤੇ ਉਹ ਮੈਂ ਹੋਰ ਗਰੁੱਪ ਦਾ ਪਾਰਟ ਸੀ, ਮੇਰਾ ਨਾਲ ਨਾ ਕੋਈ ਕਨਵਰਸੇਸ਼ਨ ਹੋਈ, ਨਾ ਕਦੇ ਗੱਲਬਾਤ ਹੋਈ, ਨਾ ਉਹਦਾ ਸ਼ੂਟ ਕੀਤਾ। ਪਰ ਇਹਦੇ 'ਚ ਕਰਕੇ ਐਂ ਲੱਗਿਆ ਨਹੀਂ ਵੀ ਮੈਂ ਕਿਸੇ ਸੁਪਰਸਟਾਰ ਨਾਲ ਕੰਮ ਕਰ ਰਿਹਾ ਜਾਂ ਉਹਨਾਂ ਦੀ ਹੀ ਫਿਲਮ 'ਚ ਕੰਮ ਕਰ ਰਿਹਾ ਜਿਹੜੇ ਇੰਨੀਆਂ ਹਿੱਟ ਫਿਲਮਾਂ ਦੇ ਕੇ ਬੈਠੇ ਆ।
ਜੀ।
ਸੋ ਐਕਸਪੀਰੀਅੰਸ ਬਹੁਤ ਵਧੀਆ ਸੀ, ਬਹੁਤ ਕੋਆਪਰੇਟਿਵ ਹੈ ਵੀਰਾ, ਸਾਰੀ ਮਤਲਬ ਸਾਰੀ ਟੀਮ ਹੀ।
ਹੂੰ
ਕਬੀਰ ਵੀਰਾ ਵੀ ਬਹੁਤ ਕੋਆਪਰੇਟਿਵ ਹੈ, ਦੇਵ ਵੀਰੇ ਨਾਲ ਵੀ ਕੰਮ ਕਰਕੇ ਬਹੁਤ ਸਵਾਦ ਆਇਆ। ਉਹ ਬੈਕ ਟੂ ਬੈਕ ਕਰਾਂਗੇ ਫਿਲਮਾਂ ਅਸੀਂ ਸਾਰੇ ਇਕੱਠੇ ਗਾ।
ਬਾਈ ਹੁਣ ਮੈਂ ਫਿਲਮ ਦੇ ਉੱਤੇ ਆਉਂਦਾ, ਭੱਜ ਨੱਠ ਕੇ ਸਾਰੀਆਂ ਚੀਜ਼ਾਂ ਤੋਂ। ਸਭ ਤੋਂ ਪਹਿਲਾਂ ਫਿਲਮ ਦਾ ਸਵਾਲ ਇੱਕ ਵੀ ਜਿਹੜਾ ਆਪਾਂ ਡੀ ਡੀ ਐਮ ਪਹਿਲੀ ਸੀ ਜਿਹੜੀ ਡਾਕੂਆਂ ਦਾ ਮੁੰਡਾ, ਉਹ ਇੱਕ ਉਹਨੇ ਲੈਵਲ ਸੈੱਟ ਕੀਤਾ ਸੀਗਾ ਦੇਵ ਬਾਈ ਹੋਰਾਂ ਦਾ ਵੀ ਵੀ ਯਾਰ ਹਾਂ ਇਹ ਬੰਦਾ ਆ ਕਰੈਕਟਰ ਨੂੰ ਤੋੜ ਕੇ ਵੀ ਲੋਕਾਂ ਤੱਕ ਪਹੁੰਚਾ ਹੀ ਦਿੰਦਾ ਵੀ ਹਾਂ ਯਾਰ ਇਹ ਗੱਲ ਸੀਗੀ।
ਹਾਂਜੀ ਹਾਂਜੀ ਹੂੰ
ਫਿਰ ਉਹਨੇ ਸੈੱਟ ਕੀਤੀ ਟੋਨ, ਦੂਜੇ ਦੇ ਵਿੱਚ ਬਾਈ ਹੋਰਾਂ ਨੇ ਫਿਰ ਜਮਾਂ ਹੀ ਸਿਰਾ ਲਾਤੀ।
ਜੀ
ਹੁਣ ਤੀਜੇ ਤੋਂ ਇੱਕ ਐਕਸਾਈਟਡ ਲੋਕ ਵੀ ਹੁੰਦੇ ਨੇ ਅਤੇ ਉਹਨਾਂ ਨੂੰ ਇੱਕ ਜਿਹੜੀ ਐਕਸਪੈਕਟੇਸ਼ਨਸ ਹੁੰਦੀਆਂ ਨੇ ਜਿਹੜੀਆਂ ਇੱਕ ਅਦਾਕਾਰ ਤੋਂ ਵੀ ਯਾਰ ਇਸ ਵਾਰ ਇਹਨੇ ਨਾ ਕੁਛ ਅਲੱਗ ਕਰਨਾ, ਅਤੇ ਉਹ ਆਪਣੇ ਆਪ ਵਿੱਚ ਨਰਵਸ ਸੀ ਕਿ ਨਰਵਸਨੈਸ ਵੀ ਹਾਂ ਵੀ ਲੋਕਾਂ ਨੂੰ ਯਾਰ ਪਸੰਦ ਆਵੇ, ਇੱਦਾਂ ਦਾ ਆਪਾਂ ਆਪਣਾ ਦਿਲ ਲਾ ਕੇ ਕੰਮ ਕਰੀਏ।
ਜੀ ਜੀ। ਨਹੀਂ, ਅਸਲ 'ਚ ਮੈਨੂੰ ਐਂ ਲੱਗਦਾ ਵੀ ਜੇ ਆਪਾਂ ਵੈਲ ਪ੍ਰੀਪੇਅਰਡ ਹੋ ਕੇ ਜਾਂਦੇ, ਜਿਵੇਂ ਜਦੋਂ ਆਪਾਂ ਸਕੂਲ 'ਚ ਹੁੰਦੇ ਨਾ, ਸਕੂਲ ਕਾਲਜ ਜਦੋਂ ਪੇਪਰ ਹੁੰਦੇ ਆ, ਜੇ ਤਾਂ ਆਪਾਂ ਸਾਰੀ ਤਿਆਰੀ ਕੀਤੀ ਹੋਵੇ ਤਾਂ ਆਪਾਂ ਆਰਾਮ ਨਾਲ ਟੈਨਸ਼ਨ ਫਰੀ ਹੋ ਕੇ ਜਾਂਦੇ ਹਾਂ।
ਹੂੰ ਜੀ।
ਹੁਣ ਜੇ ਮੇਰੇ ਵਰਗਾ ਸਵੇਰੇ ਉੱਠ ਕੇ ਛੇ ਵਜੇ ਕਿਤਾਬ ਖੋਲ੍ਹਦਾ ਸੀ, ਅੱਠ ਵਜੇ ਪੇਪਰ ਆ, ਸਾਢੇ ਸੱਤ ਵਜੇ ਤੱਕ ਪੜ੍ਹ ਕੇ ਫਿਰ ਜਾਣਾ, ਮੈਂ ਤਾਂ ਡਰ ਕੇ ਜਾਣਾ, ਰਾਈਟ। ਪਰ ਕੁਦਰਤੀ ਹੁਣ ਚਲੋ ਅਸੀਂ ਸਾਰਿਆਂ ਨੇ ਫੀਲਡ ਹੀ ਉਹ ਚੁਣਿਆ ਜੋ ਜੋ ਸਾਡਾ ਪਸੰਦੀਦਾ ਫੀਲਡ ਹੈ। ਸੋ ਸਾਰੇ ਪੈਸ਼ਨੇਟ ਹੈ ਇਸ ਫੀਲਡ 'ਚ ਅਤੇ ਸਾਰੇ ਪਹਿਲਾਂ ਹੀ ਤਿਆਰ ਹੋ ਕੇ ਹੀ ਆਏ ਆ। ਅਤੇ ਮੈਨੂੰ ਲੱਗਦਾ ਵੀ ਪਹਿਲਾਂ ਹੀ ਜਦੋਂ ਫਿਲਮ ਦੀ ਤਿਆਰੀ ਕਰ ਰਹੇ ਹੁੰਦੇ ਨਾ, ਤਾਂ ਫੁੱਲ ਤਿਆਰੀ ਜਦੋਂ ਕੀਤੀ ਹੋਵੇ ਤਾਂ ਬੰਦਾ ਕੋਨਫੀਡੈਂਸ ਦੇ ਨਾਲ ਹੀ ਆਉਂਦਾ।
ਹੂੰ
ਸੋ ਅਸੀਂ ਬਿਲਕੁਲ ਕੋਨਫੀਡੈਂਸ ਦੇ ਨਾਲ ਆ ਰਹੇ ਹਾਂ, ਟੀਜ਼ਰ ਸ਼ੇਅਰ ਕੀਤਾ। ਮਤਲਬ ਮੈਂ ਫਿਰ ਉਹੀ ਕਹਿੰਦਾ ਵੀ ਬਾਕੀ ਤਾਂ ਚਲੋ ਹਰ ਉਹਨੂੰ ਐਕਸੈਪਟ ਕਰਨਾ, ਕਿੰਨਾ ਪਿਆਰ ਕਰਨਾ, ਉਹ ਸਾਰਾ ਆਡੀਅੰਸ ਦੇ ਹੱਥ 'ਚ ਹੈ, ਪਰ ਅਸੀਂ ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡੀ।
ਜੀ। ਜੀ ਬਾਈ, ਹੁਣ ਇਸ ਫਿਲਮ ਦੇ ਵਿੱਚ ਸਾਨੂੰ ਬਾਨੀ ਹੋਰੀ ਵੀ ਦੇਖਣਗੇ, ਦ੍ਰਿਸ਼ਟੀ ਤਲਵਾਰ ਹੋਰੀ ਵੀ ਦੇਖਣਗੇ, ਉਹ ਕਿੰਨਾ ਕੁ ਐਕਸਾਈਟਡ ਸੀਗਾ, ਕਿਵੇਂ ਦਾ ਮਾਹੌਲ ਸੀਗਾ ਸੈੱਟ ਦਾ?
ਜੀ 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 ਵੀਰੇ ਤੁਸੀਂ ਵੇਖੋ, ਪਹਿਲਾਂ ਤਾਂ ਦੇਵ ਵੀਰੇ ਦਾ ਵੀ ਤੁਸੀਂ ਵੇਖੋਗੇ, ਫਿਜ਼ੀਕਲੀ ਵੇਖੋਗੇ, ਉਹਨਾਂ ਨੇ ਬਹੁਤ ਕੰਮ ਕੀਤਾ, ਜਿਵੇਂ ਉਹਦੇ 'ਚ ਬਾਕਸਰ ਦਾ ਕਰੈਕਟਰ ਕੀਤਾ ਨਾ, ਰਾਈਟ।
ਹਾਂ।
ਅਤੇ ਬਾਣੀ ਜੀ ਦਾ ਵੀ ਜਿਵੇਂ ਤੁਸੀਂ ਕਰੈਕਟਰ ਵੇਖੋਗੇ, ਉਹ ਜੋ ਰੀਅਲ ਲਾਈਫ 'ਚ ਨੇ, ਰੀਅਲ ਲਾਈਫ 'ਚ ਜਿਵੇਂ ਦੇ ਉਹਨਾਂ ਦੇ ਗਾਣੇ ਆਏ ਨੇ, ਉਹਦੇ ਤੋਂ ਓਪੋਜ਼ਿਟ ਕਰੈਕਟਰ ਹੈ।
ਹੂੰ।
ਸੋ ਬੇਸਿਕਲੀ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ। ਅਤੇ ਦ੍ਰਿਸ਼ਟੀ ਦੀ ਵੀ ਇਹ ਦੂਸਰੀ ਪੰਜਾਬੀ ਫਿਲਮ ਹੈ, ਪਰ ਉਹ ਉਹਦੇ ਲਈ ਵੀ ਬਹੁਤ ਚੈਲੰਜਿੰਗ ਕੰਮ ਸੀ ਉਹ। ਜਦੋਂ ਤੁਸੀਂ ਅੱਗੇ ਟ੍ਰੇਲਰ ਆਊਗਾ ਜਾਂ ਜਦੋਂ ਫਿਲਮ ਆਊਗੀ, ਉਦੋਂ ਤੁਹਾਨੂੰ ਵੇਖਣ ਨੂੰ ਲੱਗੂਗਾ। ਸੋ ਮੈਂ ਇਹ ਕਹਿੰਦਾ ਵੀ ਐਕਸਾਈਟਮੈਂਟ ਸ਼ਬਦਾਂ 'ਚ, ਭਾਵ 'ਚ ਹੋਣ ਨਾਲੋਂ ਜ਼ਿਆਦਾ ਕੰਮ 'ਚ ਜਿਹੜੀ ਹੁੰਦੀ ਹੈ, ਵੀ ਕੰਮ 'ਚ ਦਿਸਦੀ ਹੈ ਵੀ ਇਸ ਬੰਦੇ ਨੇ ਜਾਨ ਲਾ ਕੇ ਕੰਮ ਕੀਤਾ ਤਾਂ ਕੰਮ ਵਧੀਆ ਨਿਕਲ ਗਿਆ ਨਾ, ਅਤੇ ਉੱਥੇ ਐਕਸਾਈਟਮੈਂਟ ਫੀਲ ਹੁੰਦੀ ਹੈ। ਸੋ ਮੈਨੂੰ ਲੱਗਦਾ ਵੀ ਕੰਮ ਸਾਰਿਆਂ ਦਾ ਵਧੀਆ ਨਿਕਲ ਗਿਆ, ਸੋ ਦੇ ਵਰ ਐਕਸਾਈਟਿਡ।
ਜਾਂਦੇ ਜਾਂਦੇ ਹੁਣ ਤੁਹਾਨੂੰ ਰੋਕਾਂਗੇ ਤੇ ਨਹੀਂ, ਪਰ ਇੱਕ ਗੱਲ ਜ਼ਰੂਰ ਪੁੱਛਾਂਗੇ, ਹੁਣ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਜੇ ਤੁਸੀਂ, ਫਿਰ ਅੰਮ੍ਰਿਤਸਰੀ ਦੇ ਇੱਕ ਇੱਕ ਵਾਰ ਕਹਿ ਦੇ ਦਿਓ ਸਾਡੇ ਦਰਸ਼ਕਾਂ ਨੂੰ ਵੀ ਭਾਈ ਆ ਜਾਓ ਦੇਖਣ ਵਾਸਤੇ।
ਜੀ ਜੀ ਜੀ। <laughs> ਵੀਰੇ ਅੱਛਾ, ਮੇਰੇ ਤੋਂ ਪਹਿਲਾਂ ਜਿਨ੍ਹਾਂ ਨੇ ਸਟੋਰੀ ਲਿਖੀ ਹੈ, ਨਰਿੰਦਰ ਅੰਬਰਸਰੀਆ ਵੀਰਾ, ਉਹ ਵੀ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਨੇ।
ਅੱਛਾ।
ਮੇਰਾ ਜੰਡਿਆਲਾ ਗੁਰੂ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ।
ਹਾਂਜੀ।
ਅਤੇ ਮਾਝੇ ਵਾਲਿਓ ਪਾ ਦਿਓ ਗਾਹ, ਭਰ ਦਿਓ ਸਕਰੀਨਾਂ 'ਤੇ, ਆ ਜਿਓ ਡਿਆ ਡਿਆ ਬਾਅਦ 'ਚ ਕਰਾਂਗੇ ਆਪਾਂ। ਇਹਦੇ 'ਚ ਆਪਾਂ ਪੰਜਾਬੀ ਫਿਲਮ ਹੈ, ਸਾਰੇ ਜ਼ੋਨ ਦੀ ਫਿਲਮ ਹੈ, ਪਰ ਤੁਸੀਂ ਮੇਰੇ ਏਰੀਏ ਲਈ ਜ਼ਰੂਰ ਵੇਖਿਓ ਫਿਲਮ।
ਧੰਨਵਾਦ ਬਾਈ, Thank you, thank you.
ਧੰਨਵਾਦ।
ਤੇਰਾਂ ਛੇ ਤਰੀਕ ਨੂੰ ਆ ਰਹੀ ਹੈ ਫਿਲਮ ਡਾਕੂਆਂ ਦਾ ਮੁੰਡਾ ਤਿੰਨ, ਤੁਸੀਂ ਕਿੰਨੇ ਕੁ ਐਕਸਾਈਟਡ ਹੋ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਵੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।